ਹੁਣ ਪੰਜਾਬ ਪੁਲਿਸ ਕੀ ਜਵਾਬ ਦੇਵੇਗੀ? ਦੇਣਾ ਵੀ ਚਾਹੀਦਾ ਹੈ ਤੇ ਦੇਣਾ ਵੀ ਪਵੇਗਾ, ਪਰ ਜਵਾਬ ਕੀ ਦੇਣਗੇ? ਕਿਉਂਕਿ ਪੰਜਾਬ ਪੁਲਿਸ ਦੇ ਮੁਖੀ DGP ਨੂੰ ਅੱਜ ਫੇਰ ਤਲਬ ਕਰ ਲਿਆ ਗਿਆ ਹੈ ਤੇ ਦੂਜੇ ਪਾਸੇ ਐਸਐਸਪੀ ਨੂੰ ਤੇ ਪੰਜਾਬ ਪੁਲਿਸ ਨੂੰ ਵੱਡਾ ਚੈਲੰਜ ਕਰ ਦਿੱਤਾ ਗਿਆ ਹੈ। ਮਾਮਲਾ ਬਹੁਤ ਗੰਭੀਰ ਹੈ, ਦੋ ਮਾਮਲੇ ਨੇ। ਪਹਿਲਾਂ ਤਾਂ ਦੇਸ਼ ਦੇ ਕੌਮੀ ਮਹਿਲਾ ਕਮਿਸ਼ਨ ਨੇ ਪੰਜਾਬ ਪੁਲਿਸ ਦੇ ਮੁਖੀ DGP ਗੌਰਵ ਯਾਦਵ ਨੂੰ ਤਲਬ ਕਰ ਲਿਆ। ਗੌਰਵ ਯਾਦਵ ਸਾਹਿਬ ਨੂੰ ਮੇਰੇ ਖਿਆਲ ਦੇ ਨਾਲ ਦਸਾਂ ਕੁ ਦਿਨਾਂ ਦੇ ਵਿੱਚ ਆ ਤੀਜੀ ਚੌਥੀ ਵਾਰ DGP ਸਾਹਿਬ ਨੂੰ ਤਲਬ ਕੀਤਾ ਗਿਆ ਹੋਣਾ। ਕਦੇ ਚੋਣ ਕਮਿਸ਼ਨ ਤਲਬ ਕਰ ਲੈਂਦਾ, ਕਦੇ ਹਾਈ ਕੋਰਟ ਤਲਬ ਕਰ ਲੈਂਦੀ ਹੈ ਔਰ ਹੁਣ ਮਹਿਲਾ ਕਮਿਸ਼ਨ ਨੇ ਤਲਬ ਕਰ ਲਿਆ। ਮਾਮਲਾ ਹੈ ਪਿਛਲੇ ਦਿਨੀ ਜਿਹੜਾ ਤੇਰਾਂ ਸਾਲਾ ਬੱਚੀ ਦੇ ਨਾਲ ਜਲੰਧਰ ਦੇ ਵਿੱਚ ਬਹੁਤ ਦਰਿੰਦਗੀ ਭਰਿਆ ਕਾਰਨਾਮਾ ਹੋਇਆ, ਜਿਹੜਾ ਇੱਕ ਵਿਅਕਤੀ ਨੇ ਤੇਰਾਂ ਸਾਲਾ ਬੱਚੀ ਨਾਲ ਕੀਤਾ, ਉਸ ਮਾਮਲੇ ਦੇ ਵਿੱਚ ਜਿਹੜੇ ਸਵਾਲ ਉੱਠੇ ਸੀ, ਹੁਣ ਉਹਨਾਂ ਸਾਰੇ ਸਵਾਲਾਂ ਦੀ ਗਾਜ DGP ਪੁਲਿਸ ਮੁਖੀ ਪੰਜਾਬ ਦੇ ਉਹਨਾਂ ਤੇ ਡਿੱਗਦੀ ਜਾ ਰਹੀ ਹੈ। ਹੁਣ ਵੇਖਣਾ ਹੈ ਕਿ ਪੰਜਾਬ ਪੁਲਿਸ ਦੇ ਮੁਖੀ ਕੀ ਜਵਾਬ ਦਿੰਦੇ ਨੇ। ਪੁੱਛਿਆ ਕੀ ਗਿਆ? ਮਹਿਲਾ ਕਮਿਸ਼ਨ ਨੇ ਇਹ ਪੁੱਛਿਆ ਬਈ ਹੁਣ ਤੱਕ ਤੁਸੀਂ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਹੈ, ਤਿੰਨ ਦਿਨਾਂ 'ਚ ਜਵਾਬ ਦਿਓ। ਰਿਪੋਰਟ ਤਲਬ ਕੀਤੀ ਹੈ ਔਰ ਜਿਹੜੇ ਮੁਲਾਜ਼ਮਾਂ ਨੇ ਜਲੰਧਰ ਵਾਲੇ ਮਾਮਲੇ 'ਚ ਕੁਤਾਹੀ ਕੀਤੀ ਹੈ ਉਹਨਾਂ ਤੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ ਗਈ, ਇਹ ਪੁੱਛਿਆ। ਕਿਉਂਕਿ ਜਲੰਧਰ ਵਾਲੇ ਉਹ ਬੱਚੀ ਜਦੋਂ ਉਹਦੇ ਨਾਲ ਘਟਨਾ ਹੋਈ ਤਾਂ ਜਿਹੜੇ ਮੁਲਾਜ਼ਮ, ਪੁਲਿਸ ਮੁਲਾਜ਼ਮ ਪਹਿਲਾਂ ਉਹ ਬੱਚੀ ਨੂੰ ਘਰੇ ਵੇਖਣ ਗਏ, ਜਦੋਂ ਉਹਨਾਂ ਨੇ ਬਾਹਰ ਆ ਕੇ ਕਹਿ ਦਿੱਤਾ ਕਿ ਅੰਦਰ ਤਾਂ ਕੋਈ ਬੱਚੀ ਹੈ ਨਹੀਂ, ਔਰ ਉਸ ਤੋਂ ਬਾਅਦ ਜਦੋਂ ਸਾਰਾ ਕੁਝ ਸਾਬਤ ਹੋਇਆ ਤਾਂ ਥੋੜੀ ਜੀ ਕਾਰਵਾਈ ਹੋਈ, ਇੱਕ ਮੁਲਾਜ਼ਮ ਨੂੰ ਸਸਪੈਂਡ ਵੀ ਕੀਤਾ ਗਿਆ ਪਰ ਉਹਦੇ ਤੇ ਪਰਚਾ ਦਰਜ ਨਹੀਂ ਕੀਤਾ ਗਿਆ। ਹੁਣ ਜਿਹੜੇ ਮਹਿਲਾ ਕਮਿਸ਼ਨ ਤੇ ਬਾਲ ਅਧਿਕਾਰ ਕਮਿਸ਼ਨ ਹੈ, ਉਹਨਾਂ ਨੇ DGP ਤੋਂ ਇਹ ਸਵਾਲ ਪੁੱਛਿਆ ਵੀ ਦੱਸੋ ਉਹਨਾਂ ਤੇ ਕਾਰਵਾਈ ਕੀ ਹੋਈ ਹੈ। ਸਸਪੈਂਡ ਕਰਤਾ, ਉਹ ਫਿਰ ਮਹੀਨੇ ਨੂੰ ਬਹਾਲ ਹੋ ਜਾਣਾ, ਪਰ ਕਾਰਵਾਈ ਕੀ ਕੀਤੀ ਹੈ? ਇੱਕ ਵਿਅਕਤੀ, ਇੱਕ ਧੀ, ਇੱਕ ਵਿਅਕਤੀ ਨੇ ਦਰਿੰਦਗੀ ਕਰਕੇ ਮਾਰ ਕੇ ਬਾਥਰੂਮ 'ਚ ਸਿੱਟੀ, ਪੁਲਿਸ ਗਈ। ਦੱਸੋ ਪੁਲਿਸ ਹੋਰ ਕੀ ਲੱਭ ਲੂਗੀ ਜਾ ਕੇ ਫਿਰ? ਜੇ ਪੁਲਿਸ ਐਦਾਂ ਦੀ ਕਾਰਵਾਈ ਕਰੇਗੀ ਵੀ ਅੰਦਰ ਕਿੰਨੇ ਮਿੰਟ ਅੰਦਰ ਸਾਰੀ ਤਲਾਸ਼ੀ ਲੈ ਕੇ ਪੁਲਿਸ ਬਾਹਰ ਆ ਕੇ ਲੋਕਾਂ ਨੂੰ ਕਹਿ ਰਹੀ ਹੈ ਵੀ ਕੁਛ ਅੰਦਰ ਹੈ ਹੀ ਨਹੀਂ ਜੀ, ਸਾਨੂੰ ਤਾਂ ਕੁਛ ਮਿਲਿਆ ਨਹੀਂ, ਤਾਂ ਫਿਰ ਪੁਲਿਸ ਦੀ ਕਾਰਵਾਈ ਕਿਹੋ ਜਿਹੀ ਹੈ? ਹੁਣ ਇਹਦੇ ਉੱਪਰ DGP ਗੌਰਵ ਕੀ ਜਵਾਬ ਦੇਣਗੇ, ਇਹ ਤਾਂ ਵੇਖਣ ਵਾਲੀ ਗੱਲ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗੀ।
ਹੁਣ ਆਪਾਂ ਦੂਜੇ ਮਾਮਲੇ ਦੀ ਗੱਲ ਕਰੀਏ। ਹੁਣ ਪੰਜਾਬ ਪੁਲਿਸ ਨੂੰ, ਐਸਐਸਪੀ ਪਟਿਆਲਾ ਨੂੰ ਸਿੱਧਾ ਚੈਲੰਜ ਕਰ ਦਿੱਤਾ ਗਿਆ। ਚੈਲੰਜ ਕੀਤਾ ਅਕਾਲੀ ਦਲ ਨੇ। ਅਕਾਲੀ ਦਲ ਦੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਕਈ ਸਾਰੇ ਸਿੱਧੇ ਵੱਡੇ ਚੈਲੰਜ ਪੁਲਿਸ ਨੂੰ ਕੀਤੇ ਨੇ। ਪਹਿਲਾ ਮਾਮਲਾ ਹੈ, ਇੱਕ ਫੋਨ Call recording leak ਹੋਈ, ਸੁਖਬੀਰ ਬਾਦਲ ਹੋਰਾਂ ਨੇ ਆਪਣੇ ਪੇਜ ਤੇ ਵੀ ਪਾਈ। ਦੋਸ਼ ਲਾਏ ਗਏ ਕਿ ਇਹ ਆਵਾਜ਼ ਪਟਿਆਲਾ ਦੇ ਪੁਲਿਸ ਮੁਖੀ ਐਸਐਸਪੀ ਦੀ ਹੈ, ਜਿਹੜਾ ਆਪਣੇ ਤੋਂ ਹੇਠਲੇ ਅਫਸਰਾਂ ਨੂੰ ਆ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦਾਂ ਤੇ ਬਲਾਕ ਸਮਿਤੀਆਂ ਦੀਆਂ ਵੋਟਾਂ ਪੈ ਰਹੀਆਂ, ਇਹਨਾਂ 'ਚ ਗਲਤ ਕੰਮ ਕਰਨ ਨੂੰ ਕਹਿ ਰਿਹਾ ਔਰ ਜਿਹੜੀ ਸਰਕਾਰ ਵਾਲੀ ਪਾਰਟੀ ਹੈ ਉਹਦੇ ਪੱਖ 'ਚ ਭੁਗਤਣ ਲਈ ਕਹਿ ਰਿਹਾ। ਇਹ ਦੋਸ਼ ਲੱਗੇ। ਪੁਲਿਸ ਕਹਿੰਦੀ ਉਹ ਵੀ ਜਿਹੜੀ ਫੋਨ ਕਾਲ ਦੀ ਆਵਾਜ਼ ਹੈ ਉਹ ਨਕਲੀ ਹੈ, ਏ ਆਈ ਨਾਲ ਬਣਾਈ ਹੈ। ਹੁਣ ਸਿੱਧਾ ਚੈਲੰਜ ਕੀਤਾ ਗਿਆ। ਅਕਾਲੀ ਦਲ ਨੇ ਕਿਹਾ ਕਿ ਜੇਕਰ ਉਹ ਨਕਲੀ ਹੈ ਤਾਂ ਉਹ ਏ ਆਈ ਵੀਡੀਓ ਦੀ ਜਾਂਚ ਕਿਉਂ ਨਹੀਂ ਕਰਵਾ ਰਹੀ ਪੁਲਿਸ, ਉਹਦੀ ਜਾਂਚ ਕਰਵਾਓ। ਦੂਜਾ ਚੈਲੰਜ ਕੀਤਾ ਕਿ ਜੇਕਰ ਉਹ ਨਕਲੀ ਹੈ ਤਾਂ ਜੇਕਰ ਤੁਸੀਂ ਸੱਚੇ ਹੋ ਤਾਂ ਫਿਰ ਜਾਂਚ ਪੰਜਾਬ ਤੋਂ ਨਹੀਂ, ਪੰਜਾਬ ਤੋਂ ਬਾਹਰਲੇ ਕਿਸੇ ਸੂਬੇ ਤੋਂ ਹੋਣੀ ਚਾਹੀਦੀ ਹੈ ਤੇ ਹਾਈ ਕੋਰਟ ਦੀ ਨਿਗਰਾਨੀ ਹੇਠ ਹੋਣੀ ਚਾਹੀਦੀ ਹੈ। ਤੀਜਾ ਚੈਲੰਜ, ਅਕਾਲੀ ਦਲ ਨੇ ਕਿਹਾ ਬਈ ਹੁਣ ਤੱਕ ਇਸ ਮਾਮਲੇ ਦੇ ਵਿੱਚ ਵੀ ਉਹ Call recording ਨਕਲੀ ਹੈ, ਇਹਦਾ ਹਲਫਨਾਮਾ ਪੁਲਿਸ ਨੇ ਹਾਈ ਕੋਰਟ 'ਚ ਦਾਖਲ ਕਿਉਂ ਨਹੀਂ ਕੀਤਾ, ਹਲਫੀਆ ਬਿਆਨ ਦੇਣਾ ਚਾਹੀਦਾ ਵੀ ਉਹ ਨਕਲੀ ਹੈ। ਤੇ ਚੌਥਾ ਸਵਾਲ ਖੜਾ ਕੀਤਾ ਵੀ ਜਦੋਂ ਅਜੇ ਤੱਕ ਉਹ Call recording ਦੀ ਜਾਂਚ ਨਹੀਂ ਕੀਤੀ ਗਈ ਵੀ ਉਹ ਨਕਲੀ ਹੈ ਕਿ ਅਸਲੀ ਹੈ, ਤਾਂ ਜਿਹੜੇ ਪੁਲਿਸ ਦੇ ਪਟਿਆਲਾ ਰੇਂਜ ਦੇ ਡੀਆਈਜੀ ਨੇ ਚਹਿਲ, ਉਹਨਾਂ ਚਹਿਲ ਸਾਹਿਬ ਨੇ ਐਸਐਸਪੀ ਨੂੰ ਤੇ ਬਾਕੀ ਪੁਲਿਸ ਵਾਲਿਆਂ ਨੂੰ ਕਲੀਨ ਚਿੱਟ ਕਿਵੇਂ ਦੇਤੀ ਦੋ ਘੰਟਿਆਂ 'ਚ ਹੀ ਵੀ ਇਹ ਤਾਂ ਨਕਲੀ ਹੈ ਜੀ, ਸਿਰਫ ਉਹਨਾਂ ਦੀ ਬਿਆਨ ਸੁਣ ਕੇ, ਉਹਨਾਂ ਦੇ ਮੁੱਕਰ ਜਾਣ ਤੇ? ਅਕਾਲੀ ਦਲ ਇਹ ਸਵਾਲ ਪੁੱਛ ਰਿਹਾ। ਦੇਖੋ, ਪਹਿਲਾਂ ਜਦੋਂ ਪਟਿਆਲਾ ਦੇ ਵਿੱਚ ਹੀ ਜਿਹੜੇ ਫੌਜੀ ਕਰਨਲ ਬਾਠ ਦੀ ਕੁੱਟਮਾਰ ਹੋਈ ਸੀ, ਉਦੋਂ ਵੀ ਪੁਲਿਸ ਦੇ ਸੀਨੀਅਰ ਅਫਸਰਾਂ ਤੇ ਹੇਠਲਿਆਂ ਨੂੰ ਬਚਾਉਣ ਦੇ ਵੱਡੇ ਦੋਸ਼ ਲੱਗੇ ਸੀ ਔਰ ਹੁਣ ਫਿਰ ਉਸੇ ਤਰ੍ਹਾਂ ਦੇ ਦੋਸ਼ ਇਸ ਮਾਮਲੇ 'ਚ ਲੱਗ ਰਹੇ ਨੇ। ਕੀ ਸੱਚਮੁੱਚ ਪੁਲਿਸ ਡਿਪਾਰਟਮੈਂਟ 'ਚ ਇੰਜ ਹੁੰਦਾ ਹੈ ਬਈ ਆਪਣਿਆਂ ਨੂੰ ਬਚਾਇਆ ਜਾਂਦਾ ਹੈ? ਦੇਖੋ, ਇਹ ਕੋਈ ਪਹਿਲੀ ਵਾਰ ਨਹੀਂ, ਇਹ ਦੋਸ਼ ਤਾਂ ਮੇਰੇ ਖਿਆਲ ਨਾਲ ਹੁਣ ਤੱਕ ਸੈਂਕੜੇ ਵਾਰ ਲੱਗ ਚੁੱਕੇ ਨੇ। ਜਦੋਂ ਵੀ ਕਿਸੇ ਪੁਲਿਸ ਹੇਠਲੇ ਪੁਲਿਸ ਕਰਮਚਾਰੀਆਂ ਤੇ ਵੀ ਕੋਈ ਗਲਤ ਕੰਮ ਕਰਨ ਦਾ ਸਵਾਲ ਉੱਠਦਾ ਤਾਂ ਉੱਪਰਲੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਅਫਸਰਾਂ ਤੇ ਦੋਸ਼ ਲੱਗੇ ਉਦੋਂ ਤਾਂ ਫਿਰ ਉਹਨਾਂ ਨੂੰ ਬਚਾਉਣ ਦੀ ਸੀਨੀਅਰ ਅਫਸਰ ਪੂਰੀ ਕੋਸ਼ਿਸ਼ ਕਰਦੇ ਨੇ। ਇਹ ਬੜੀ ਵਾਰ ਮਾਮਲਾ ਇਹ ਉੱਠਿਆ। ਕਿਉਂ? ਕਿਤੇ ਇਹਦਾ ਕਾਰਨ ਇਹ ਤਾਂ ਨਹੀਂ ਵੀ ਥੱਲਿਓਂ ਜੇ ਕਹਾਣੀ ਤੁਰੀ ਤੇ ਉੱਪਰ ਤੱਕ ਜਾਏਗੀ। ਹੁਣ ਕਰਨਲ ਬਾਠ ਦੇ ਮਾਮਲੇ ਦੀ ਗੱਲ ਕਰ ਲਓ ਯਾਰ, ਤੁਹਾਨੂੰ ਸਾਰਿਆਂ ਨੂੰ ਪਤਾ ਜਦੋਂ ਕਰਨਲ ਬਾਠ ਨੂੰ ਪਟਿਆਲਾ ਦੇ ਵਿੱਚ ਕੁਝ ਪੁਲਿਸ ਵਾਲਿਆਂ ਨੇ ਕੁੱਟਿਆ ਤਾਂ ਕਿੰਨੇ ਦੋਸ਼ ਲੱਗੇ, ਪੁਲਿਸ ਨੇ ਕਿਸ ਹੱਦ ਤੱਕ ਬਚਾਉਣ ਦੀ ਕੋਸ਼ਿਸ਼ ਕੀਤੀ। ਦੇਖੋ, ਉਹ ਗੱਲ ਬਹੁਤ ਕੁਝ ਸਾਬਤ ਕਰਦੀ ਹੈ। ਤੁਸੀਂ ਦੇਖੋ, ਜਦੋਂ ਕੁੱਟਮਾਰ ਹੋਈ ਆ, ਬਾਂਹ ਟੁੱਟੀ ਆ ਕਰਨਲ ਦੀ, ਉਹਦੇ ਮੁੰਡੇ ਦੇ ਸੱਟਾਂ ਲੱਗੀਆਂ, ਪਹਿਲਾਂ ਤਾਂ ਪੁਲਿਸ ਨੇ ਪਰਚਾ ਹੀ ਨਹੀਂ ਦਰਜ ਕੀਤਾ ਹੈ। ਫੇਰ ਜਦੋਂ ਵੱਡਾ ਰੌਲਾ ਪੈ ਗਿਆ, ਫੇਰ ਪਰਚਾ ਦਰਜ ਕੀਤਾ ਅਣਪਛਾਤੇ ਪੁਲਿਸ ਵਾਲਿਆਂ ਤੇ, ਨਾਂ ਨਹੀਂ ਪਾਇਆ। ਫੇਰ ਜਦੋਂ ਵੱਡਾ ਰੌਲਾ ਪੈ ਗਿਆ, ਮਾਮਲਾ ਹਾਈ ਕੋਰਟ ਵੱਲ ਗਿਆ, ਉਦੋਂ ਫਿਰ ਪੁਲਿਸ ਨੇ ਕੁਝ ਨਾਂ ਨਸ਼ਰ ਕੀਤੇ। ਫੇਰ ਪੁਲਿਸ ਨੇ ਆਪਦੀ ਹੀ ਪੁਲਿਸ ਦੇ ਅਫਸਰਾਂ ਦੀ ਇੱਕ ਜਾਂਚ ਕਮੇਟੀ ਬਣਾਤੀ ਔਰ ਉਸ ਜਾਂਚ ਤੋਂ ਹਾਈ ਕੋਰਟ ਸੰਤੁਸ਼ਟ ਨਹੀਂ ਹੋਇਆ। ਉੱਚ ਅਦਾਲਤ ਹਾਈ ਕੋਰਟ ਨੇ ਉਹ ਜਾਂਚ ਟੀਮ ਭੰਗ ਕਰਕੇ ਫਿਰ ਚੰਡੀਗੜ੍ਹ ਪੁਲਿਸ ਦੀ ਜਾਂਚ ਟੀਮ ਬਣਾਈ। ਫਿਰ ਚੰਡੀਗੜ੍ਹ ਪੁਲਿਸ ਨੇ ਜੋ ਕੀਤੀ ਜਾਂਚ, ਉਹਦੇ ਤੇ ਹਾਈ ਕੋਰਟ ਨੂੰ ਬਹੁਤ ਤਕਲੀਫ ਹੋਈ ਤੇ ਹਾਈ ਕੋਰਟ ਨੇ ਫਿਰ ਉਹ ਵੀ ਜਾਂਚ ਟੀਮ ਭੰਗ ਕੀਤੀ। ਫਿਰ ਸੀਬੀਆਈ ਨੂੰ ਜਾਂਚ ਦਿੱਤੀ, ਸੀਬੀਆਈ ਨੂੰ। ਹੁਣ ਉਹ ਜਾਂਚ ਸੀਬੀਆਈ ਕਰ ਰਹੀ ਹੈ। ਆਟਿਓਂ ਵਾਲ ਨਿਕਲੇਗਾ, ਕਿਉਂ ਕੁੱਟਿਆ, ਕਿਹਨੇ ਕੁੱਟਿਆ, ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ। ਇਹਦੇ 'ਚ ਬੜੀ ਤਕੜੀ ਕਾਰਵਾਈ ਆਉਣ ਵਾਲੇ ਦਿਨਾਂ 'ਚ ਵੇਖਣ ਨੂੰ ਮਿਲੇਗੀ, ਕਿਉਂਕਿ ਸੀਬੀਆਈ ਜਦੋਂ ਜਾਂਚ ਕਰਦੀ ਉਹ ਟਾਈਮ ਲਾਉਂਦੀ ਆ, ਪਰ ਉਹਨਾਂ ਦਾ ਤਰੀਕਾ ਬੜਾ ਸਾਇੰਟੀਫਿਕ ਹੈ ਔਰ ਉਹਨਾਂ ਦੀ ਅਪਰੋਚ ਬੜੀ ਵਾਈਡਰ ਹੁੰਦੀ ਆ, ਤਾਂ ਉਹ ਬੜਾ ਡੀਪਲੀ ਜਾ ਕੇ ਫਿਰ ਘਟਨਾਵਾਂ ਦੀ ਹਕੀਕਤ ਨੂੰ ਕੱਢਦੇ ਨੇ। ਤਾਂ ਬੜੇ ਕੇਸਾਂ 'ਚ ਇੰਜ ਹੋਇਆ। ਤਾਂ ਉਸ ਮਾਮਲੇ 'ਚ ਹੁਣ ਆ ਜਿਹੜੀ ਰਿਕਾਰਡਿੰਗ ਲੀਕ ਹੋਈ ਆ, ਮੈਨੂੰ ਇਹ ਲੱਗਦਾ ਇਹ ਪਹਿਲਾਂ ਪੰਜਾਬ ਪੁਲਿਸ ਨੂੰ ਜਿਹੜੇ ਸੀਨੀਅਰ ਅਫਸਰ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਵਾਚ ਲੈਣਾ ਚਾਹੀਦਾ ਸੀ ਵੀ ਕਿਤੇ ਅਸਲੀ ਤਾਂ ਨਹੀਂ। ਫਰਜ਼ ਕਰੋ ਜਿਨ੍ਹਾਂ ਤੇ ਦੋਸ਼ ਲੱਗ ਰਿਹਾ ਸੀ ਉਹਨਾਂ ਤੋਂ ਇਲਾਵਾ ਜਦੋਂ ਸੀਨੀਅਰ ਅਫਸਰਾਂ ਨੇ ਬਿਨਾਂ ਜਾਂਚ ਕਰਾਏ ਆਪਣੇ ਉਹਨਾਂ ਅਫਸਰਾਂ ਤੇ ਜਿਹੜਾ ਦੋਸ਼ ਲੱਗਾ ਐਸਐਸਪੀ ਸਮੇਤ ਵੀ ਇਹਨਾਂ ਨੇ ਇਹ Call recording ਉਹਨਾਂ ਦੀ ਹੈ, ਤੇ ਸੀਨੀਅਰਾਂ ਨੇ ਕਹਿਤਾ ਨਹੀਂ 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 ਇਹ ਦੋਸ਼ ਗਲਤ ਹੈ, Call recording ਉਹਨਾਂ ਦੀ ਨਹੀਂ। ਫਿਰ ਜੇ ਜਾਂਚ 'ਚ ਅਸਲੀ ਨਿਕਲ ਆਈ ਤਾਂ ਫਿਰ ਕਾਰਵਾਈ ਦੇ ਵਿੱਚ ਲਪੇਟੇ ਉਹ ਸੀਨੀਅਰ ਡੀਆਈਜੀ ਸਾਹਿਬ ਵੀ ਜਾ ਸਕਦੇ ਨੇ ਜਿਨ੍ਹਾਂ ਨੇ ਇਹ ਕਿਹਾ ਵੀ ਨਹੀਂ ਜੀ ਇਹ Call recording ਫੇਕ ਹੈ। ਹੁਣ ਇਹਦੇ ਨਾਲ ਨਾਲ ਇੱਕ ਜਿਹੜਾ ਮਾਮਲਾ ਇੱਥੇ ਆਇਆ ਫਰੀਦਕੋਟ ਦੇ ਵਿੱਚ, ਉਹਦੀ ਵੀ ਗੱਲ ਆਪਾਂ ਕਰਨੀ ਹੈ। ਪਰ ਦੋ ਵੱਡੀਆਂ ਖਬਰਾਂ ਹੋਰ ਨੇ ਜਿਨ੍ਹਾਂ ਤੇ ਮੈਂ ਅੱਜ ਤੁਹਾਨੂੰ ਜਾਣਕਾਰੀ ਦੇ ਦਿਆਂ। ਅੱਜ ਇੱਕ ਤਾਂ ਕਾਂਗਰਸ ਦੇ ਐਕਸ ਮੰਤਰੀ ਹੈ ਰਾਵਤ, ਜਿਨੇ ਇੱਕ ਵੱਡਾ ਬਿਆਨ ਦੇ ਦਿੱਤਾ ਸਿੱਖਾਂ ਬਾਰੇ। ਬੜਾ ਮੈਂ ਤਾਂ ਮੰਦਭਾਗਾ ਤੇ ਮਾੜਾ ਬਿਆਨ ਕਹੂੰਗਾ। ਉਹਨੇ ਕਹਿਤਾ, ਉੱਥੇ ਇੱਕ ਰੈਲੀ ਚੱਲ ਰਹੀ ਸੀ ਉੱਤਰਾਖੰਡ 'ਚ ਤੇ ਉੱਥੇ ਰਾਵਤ ਲਵਾ ਰਿਹਾ ਸੀ ਨਾਰੇ। ਐਕਸ ਮੰਤਰੀ ਹੈ ਕਾਂਗਰਸ ਦਾ ਸਾਬਕਾ, ਉਹ ਜਦੋਂ ਇੱਕ ਸਰਦਾਰ ਵੀ ਸਾਹਮਣੇ ਬੈਠਾ, ਉਹਨੂੰ ਕਹਿ ਰਿਹਾ ਸਰਦਾਰ ਜੀ ਜ਼ੋਰ ਸੇ, ਸਰਦਾਰ ਜੀ ਬਾਰਾਂ ਵੱਜ ਗਏ।
ਬਾਰਾਂ ਵੱਜਣ ਦਾ ਮਤਲਬ ਕੀ ਹੈ? ਸਿੱਖਾਂ ਦੀ ਬਾਰਾਂ ਵੱਜ ਗਏ ਕਹਿ ਕੇ ਖਿੱਲੀ ਉਡਾਈ ਜਾਂਦੀ ਆ, ਬਹੁਤ ਵਾਰ ਬਹੁਤ ਥਾਵਾਂ ਤੇ ਉਡਾਈ ਗਈ ਆ, ਜਦੋਂ ਕਿ ਬਾਰਾਂ ਵੱਜਣ ਵਾਲੀ ਘਟਨਾ ਸਿੱਖਾਂ ਦੇ ਸ਼ਾਨ ਦਾ ਪ੍ਰਤੀਕ ਆ। ਇਹ ਕੋਈ ਬਾਰਾਂ ਵੱਜਣ ਵਾਲੀ ਗੱਲ ਸਿੱਖਾਂ ਦੀ ਬੇਇੱਜ਼ਤੀ ਨਾਲ ਨਹੀਂ ਸੀ ਸਾਹਮਣੇ ਆਈ। ਮਾਮਲਾ ਇਹ ਸੀ, ਮੁਗਲ ਫੌਜਾਂ ਤੇ ਜਦੋਂ ਬਾਹਰੀ ਧਾੜਵੀ ਆਉਂਦੇ ਸੀ, ਉਹ ਆ ਕੇ ਇੱਥੋਂ ਪੰਜਾਬ ਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਚੱਕ ਕੇ ਲਿਜਾਂਦੇ ਸੀ, ਤਾਂ ਫਿਰ ਉਦੋਂ ਸਿੱਖ ਧਰਮ ਦੇ ਜਿਹੜੇ ਖਾਲਸੇ ਸੀ ਉਹ ਥੋੜ੍ਹੀ ਗਿਣਤੀ 'ਚ ਸੀ, ਉਹ ਫੌਜਾਂ ਵੱਡੀਆਂ ਸੀ, ਤਾਂ ਫਿਰ ਉਹ ਗਰੀਲਾ ਹਮਲੇ ਕਰਦੇ ਸੀ। ਤੇ ਗਰੀਲਾ ਹਮਲਿਆਂ 'ਚ ਉਹ ਜਦੋਂ ਰਾਤ ਨੂੰ ਬਾਰਾਂ ਸਾਢੇ ਬਾਰਾਂ ਵਜੇ ਤੱਕ ਉਹ ਜਿਹੜੀਆਂ ਫੌਜਾਂ ਸੀ ਉਹ ਸ਼ਰਾਬ ਪੀ ਕੇ ਤੇ ਸ਼ਬਾਬ ਨਾਲ ਐ ਮਜ਼ੇ ਲੈਂਦੀਆਂ, ਸੌਣ ਦੀ ਕੋਸ਼ਿਸ਼ ਜਾਂ ਮਦਹੋਸ਼ੀ 'ਚ ਚਲੀਆਂ ਜਾਂਦੀਆਂ, ਉਦੋਂ ਰਾਤ ਨੂੰ ਅਚਾਨਕ ਗਰੀਲਾ ਹਮਲਾ ਕਰਕੇ ਉਹ ਜਿਹੜੀਆਂ ਬਹੂ ਬੇਟੀਆਂ ਸੀ ਸਾਡੇ ਸਮਾਜ ਦੀਆਂ, ਉਹਨਾਂ ਨੂੰ ਛੁਡਾ ਕੇ ਲਿਆਉਂਦੇ ਸੀ। ਹੁਣ ਇਸ ਕਾਰਨਾਮੇ ਕਰਕੇ ਉਹਨਾਂ ਦੇ ਅੰਦਰ ਇੱਕ ਦਹਿਸ਼ਤ ਪੈਦਾ ਹੋ ਗਈ ਸੀ ਵੀ ਸਿੱਖਾਂ ਦੇ ਬਾਰਾਂ ਵਜਣ ਵਾਲੇ ਆ। ਫਿਰ ਉਹ ਅਲਰਟ ਰਹਿਣ ਲੱਗ ਪਏ, ਇੱਕ ਡਰ ਆਉਂਦਾ ਸੀ ਉਹਨਾਂ ਨੂੰ। ਜਦੋਂ ਰਾਤ ਦੇ ਬਾਰਾਂ ਵੱਜ ਜਾਂਦੇ ਸੀ ਨਾ, ਤੇ ਉਹ ਮੁਗਲਾਂ ਦੀਆਂ ਫੌਜਾਂ ਦੇ ਵਿੱਚ ਇੱਕ ਡਰ ਫੈਲ ਜਾਂਦਾ ਸੀ ਵੀ ਬਾਰਾਂ ਵੱਜ ਗਏ, ਉਹ ਨਾ ਆ ਜਾਣ, ਇੱਧਰੋਂ ਨਾ ਆ ਜਾਣ, ਉੱਧਰੋਂ, ਕਿਉਂਕਿ ਉਹ ਗਰੀਲਾ ਯਾਨੀ ਛਾਪਾ ਮਾਰ ਯੁੱਧ ਪ੍ਰਣਾਲੀ ਅਪਣਾਉਂਦੇ ਸੀ ਜਿਹੜੇ ਖਾਲਸੇ ਸੀ, ਸਿੰਘ ਸੀ। ਤਾਂ ਇਸ ਕਰਕੇ ਇੱਕ ਦਹਿਸ਼ਤ ਸੀ ਉਹਨਾਂ ਜ਼ਾਲਮਾਂ ਦੇ ਮਨਾਂ 'ਚ ਵੀ ਸਿੱਖਾਂ ਦੇ ਬਾਰਾਂ ਵੱਜਣ ਵਾਲੇ ਆ। ਤੇ ਅੱਜ ਕੁਝ ਲੋਕਾਂ ਨੇ ਇਸ ਗੱਲ ਨੂੰ ਸਿੱਖਾਂ ਦੀ ਇਨਸਲਟ ਵਜੋਂ ਜਾਂ ਜੋਕ ਵਜੋਂ ਜਾਂ ਮਤਲਬ ਬੇਇੱਜ਼ਤੀ ਵਜੋਂ ਜਿਹੜਾ ਲੈ ਲਿਆ, ਇਹ ਠੀਕ ਨਹੀਂ ਹੈਗਾ। ਇਸ ਮਾਮਲੇ ਤੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਸ ਮਾਮਲੇ ਤੇ ਜ਼ਰੂਰ ਲਿਖਿਓ। ਹੁਣ ਆਪਾਂ ਗੱਲ ਕਰਨੀ ਹੈ ਜਿਹੜਾ ਪੰਜਾਬ ਦੇ ਵਿੱਚ ਇੱਕ ਐਮ ਐਲ ਏ ਗੁਰਦੀਪ, ਜਿਹਨੇ ਪਿਛਲੇ ਦਿਨੀ ਪੱਗ ਬਾਰੇ ਕਿਹਾ ਸੀ ਵੀ ਪੱਗ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਆ, ਇਹ ਵੱਜ ਵੀ ਜਾਂਦੀਆਂ ਤੇ ਲੱਥ ਵੀ ਜਾਂਦੀਆਂ, ਦਾ ਮਤਲਬ ਕੀ ਹੈ ਵੀ ਪੱਗ ਲਹਿਣੀ ਉਹਨਾਂ ਵਾਸਤੇ ਕੋਈ ਫਿਰ ਵੱਡੀ ਗੱਲ ਨਹੀਂ। ਦੇਖੋ, ਇੱਦਾਂ ਪੱਗ ਨੂੰ ਜੇਕਰ ਪੱਗ ਬੰਨ੍ਹਣ ਵਾਲੇ ਹੀ ਲਹਿਣਗੇ ਵੀ ਪੱਗ ਬੱਝ ਵੀ ਜਾਂਦੀ ਹੈ ਤੇ ਲੱਥ ਵੀ ਜਾਂਦੀ ਹੈ, ਜੇ ਲੜਾਈ ਝਗੜਿਆਂ ਦੇ ਵਿੱਚ ਇੱਦਾਂ ਦਸਤਾਰਾਂ ਪੱਗਾਂ ਖਿਲਾਰੀਆਂ ਜਾਂਦੀਆਂ ਤੇ ਕੋਈ ਵੱਡੀ ਗੱਲ ਨਹੀਂ, ਤਾਂ ਫਿਰ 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 ਦੋਸ਼ ਕਿਹਨੂੰ ਦਿਆਂਗੇ? ਹੂੰ ਵੇਖੋ, ਇੱਦਾਂ ਦੇ ਜਿਹੜੇ ਗੈਰ ਜ਼ਿੰਮੇਵਾਰ ਬਿਆਨ ਨੇ ਉਹ ਜਦੋਂ ਨੁਮਾਇੰਦੇ ਦਿੰਦੇ ਨੇ, ਉਹ ਬੰਦੇ ਜਿਨ੍ਹਾਂ ਨੂੰ ਲੋਕਾਂ ਨੇ ਚੁਣਿਆ, ਤਾਂ ਫਿਰ ਇਹ ਗੱਲ ਆਮ ਨਹੀਂ ਗੀ, ਫਿਰ ਇਹ ਗੱਲ ਬਹੁਤ ਮਾੜੀ ਹੈ। ਇਹਦੇ ਨਾਲ ਹੀ ਆਪਾਂ ਇੱਕ ਖਬਰ ਹੋਰ ਗੱਲ ਕਰ ਲਈਏ। ਸੁੱਖਣ ਵਾਲਾ ਪਿੰਡ ਫਰੀਦਕੋਟ 'ਚ ਉੱਥੇ ਜਿਹੜੀ ਘਟਨਾ ਵਾਪਰੀ ਹੈ ਉਹਦੇ ਬਾਰੇ ਜ਼ਿਲ੍ਹਾ ਪੁਲਿਸ ਮੁਖੀ ਨੇ ਜੋ ਗੱਲਾਂ ਦੱਸੀਆਂ ਨੇ ਉਹ ਬਹੁਤ ਸਨਸਨੀਖੇਜ਼ ਨੇ। ਪਹਿਲਾਂ ਤਾਂ ਜਿੰਨੀ ਬੱਲੇ ਬੱਲੇ ਪੁਲਿਸ ਦੀ ਹੋ ਰਹੀ ਹੈ ਨਾ, ਇੰਨੀ ਇੰਨੀ ਦੀ ਵੀ ਲੋੜ ਨਹੀਂ ਹੈਗੀ। ਪੁਲਿਸ ਨੇ ਕੰਮ ਕੀਤਾ ਪਰ ਐਂ ਵੀ ਨਹੀਂ ਕੀਤਾ ਵੀ ਪਤਾ ਨਹੀਂ ਕੀ ਕਮਾਲ ਕਰਤੀ, ਕੁਛ ਵਿਲੱਖਣ ਕਰਤਾ। ਉਹ ਆਮ ਬੰਦੇ ਸੀ ਜਿਨ੍ਹਾਂ ਨੇ ਕੰਮ ਕੀਤਾ ਔਰ ਉਹਨਾਂ ਨੂੰ ਪੁਲਿਸ ਨੇ ਟਰੇਸ ਕਰਕੇ ਫੜ ਲਿਆ, ਪਰ ਜਿਹੜੀ ਸੱਚ ਸਾਹਮਣੇ ਆਇਆ ਉਹ ਬਹੁਤ ਦਰਦਨਾਕ ਹੈ।
ਕੁੜੀ ਰੁਪਿੰਦਰ ਕੌਰ, ਵਿਆਹ ਹੋਇਆ ਸੀ, ਸੋਹਣਾ ਸੁਨੱਖਾ ਪਤੀ ਸੀ, ਹਸਬੈਂਡ ਸੀ, ਵਧੀਆ ਜਿਉਂਦੇ ਸੀ। ਸੋਸ਼ਲ ਮੀਡੀਆ ਤੇ ਉਹ ਜੁੜ ਗਈ ਕਿਸੇ ਹੋਰ ਮੁੰਡੇ ਨਾਲ। ਇਹ ਸੋਸ਼ਲ ਮੀਡੀਆ ਵੀ ਵੱਡੀ ਤਬਾਹੀ ਦਾ ਕਾਰਨ ਇਸ ਟਾਈਮ ਬਣ ਰਿਹਾ। ਤੇ ਇਹ ਜਿਹੜਾ ਸੋਸ਼ਲ ਮੀਡੀਆ ਰਾਹੀਂ ਜੁੜੇ ਦੋਸਤਾਨੇ ਹੁੰਦੇ ਨੇ, ਇਹ ਪੁਆੜੇ ਬਹੁਤ ਪਾਉਂਦੇ ਨੇ। ਉਹ ਮੁੰਡਾ ਕੈਨੇਡਾ ਤੋਂ, ਉਹ ਪਤਨੀ ਡਿਪੋਰਟ ਹੋ ਕੇ ਰੁਪਿੰਦਰ ਕੌਰ ਇੱਥੇ ਪਹਿਲਾਂ ਆ ਗਈ ਸੀ, ਤੇ ਦੂਜਾ ਜਿਹੜਾ ਮੁੰਡਾ ਜਿਹਦੀ ਉਹਦੇ ਨਾਲ ਵਿਆਹ ਤੋਂ ਬਾਅਦ ਅੱਟੀ ਸੱਟੀ ਬਣੀ, ਉਹ ਵੀ ਪਿੱਛੇ ਆ ਗਿਆ, ਤੇ ਬਾਅਦ ਚ ਫਿਰ ਉਹ ਜਿਹੜਾ ਘਰ ਵਾਲਾ ਉਸ ਲੜਕੀ ਦਾ, ਉਹ ਵੀ ਆ ਗਿਆ। ਹੁਣ ਰਾਤ ਨੂੰ ਇੱਕ ਦਿਨ ਉਹਦਾ ਪਤੀ, ਉਹ ਸਾਰੇ ਕੋਠੀ 'ਚ ਸੁੱਤੇ ਪਏ, ਉਹਨੇ ਕੁੜੀ ਨੇ ਬੁਲਾ ਲਿਆ ਆਪਦੇ ਉਹਨੂੰ ਬੇਲੀ ਨੂੰ। ਉਹ ਰਾਤ ਨੂੰ ਆ ਗਿਆ। ਆ ਗਿਆ ਤਾਂ ਪੁਲਿਸ ਕਹਿੰਦੀ ਹੈ ਵੀ ਇਹ ਜਿਹੜਾ ਸੀ ਉਹਦਾ ਹਸਬੈਂਡ, ਇਹ ਉੱਠ ਪਿਆ, ਪਤੀ ਉਹਦਾ ਉੱਠ ਪਿਆ। ਉਹਨੇ ਜਦ ਵੇਖ ਲਿਆ, ਜਦ ਉਹਨੇ ਵੇਖ ਲਿਆ ਤਾਂ ਫਿਰ ਇਹਨਾਂ ਨੇ ਉੱਥੇ ਝਗੜਾ ਹੋਇਆ, ਇਹਨਾਂ ਨੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਉਹਨੂੰ ਮਾਰਤਾ। ਤੇ ਜਦੋਂ ਮਾਰ ਦਿੱਤਾ ਤਾਂ ਫਿਰ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਵੇਖੋ ਜੀ ਸਾਡੇ ਘਰ ਤੇ ਉਹ ਮੁੰਡਾ ਤਾਂ ਨਿਕਲ ਗਿਆ ਜਿਹੜਾ ਬੇਲੀ ਆਇਆ ਸੀ। ਕੁੜੀ ਨੇ ਇਹ ਬਣਾਇਆ, ਪੁਲਿਸ ਕਹਿੰਦੀ ਹੈ ਸਭ ਤੋਂ ਪਹਿਲਾਂ ਤਾਂ ਸਾਨੂੰ ਕਹਿੰਦੇ, ਕੁੜੀ ਕਹਿੰਦੀ ਵੀ ਚੋਰ ਆਏ ਸੀ, ਲੁਟੇਰੇ ਆਏ ਸੀ, ਸਮਾਨ ਵੀ ਲੁੱਟਿਆ ਉਹਨਾਂ ਨੇ ਤੇ ਇਹਨੂੰ ਵੀ ਮਾਰ ਗਏ। ਪਰ ਪੁਲਿਸ ਕਹਿੰਦੀ ਵੀ ਜਿੰਨੀਆਂ ਉੱਚੀਆਂ ਕੰਧਾਂ ਨੇ, ਜਿੰਨਾ ਦਰਵਾਜ਼ਾ ਸਟਰੋਂਗ ਸੀ, ਕੋਈ ਉੱਥੇ ਨਿਸ਼ਾਨ ਨਾ ਮਿਲਣ ਵੀ ਉਹ ਲੁਟੇਰੇ ਕੰਧ ਟੱਪ ਕੇ ਕਿੱਥੋਂ ਆਏ, ਕਿੱਥੋਂ ਛਾਲ ਮਾਰੀ, ਕੀ ਕੀਤਾ। ਅੰਦਰ ਫਿਰ ਲੋਕ ਸੀਗੇ, ਉਹ ਲੋਕ ਤੋੜ ਕੇ ਆਏ ਕਿ ਖੋਲ ਕੇ ਆਏ, ਉਹਦਾ ਫਿਰ ਨਾ ਕੋਈ ਸੁਰਾਗ। ਕੁੜੀ ਆਪਣੇ ਕਹਿੰਦੇ ਬਿਆਨ ਬਾਰ-ਬਾਰ ਬਦਲ ਰਹੀ ਸੀ, ਜਿਹਦੇ ਤੋਂ ਸਾਨੂੰ ਹੋ ਗਿਆ ਸ਼ੱਕ। ਤੇ ਜਦੋਂ ਫਿਰ ਉਹਨੂੰ ਪੁਲਿਸ ਵਾਲਿਆਂ ਨੇ ਕੁੜੀ ਨੂੰ ਬਾਰ-ਬਾਰ ਪੁੱਛਿਆ ਤਾਂ ਫਿਰ ਉਹ ਸਭ ਕੁਝ ਮੰਨੀ। ਫਿਰ ਜੋ ਸੱਚ ਸਾਹਮਣੇ ਆਇਆ ਉਹਨੇ ਸਾਰਿਆਂ ਦੇ ਹੋਸ਼ ਉਡਾਏ ਨੇ। ਸੱਚੀ ਮੁੱਚੀ ਉਹ ਇੱਕ ਸਨਸਨੀਖੇਜ ਵਾਰਦਾਤ ਹੈ। ਪੰਜਾਬ 'ਚ ਇਹ ਕੀ ਚੱਲ ਰਿਹਾ ਹੈ, ਕੀ ਵਾਪਰ ਰਿਹਾ, ਇਹ ਇਹ ਸੋਚਣ ਵਾਲਾ ਮਾਮਲਾ ਹੈ। ਇਹਨਾਂ ਦੀ ਜੜ ਹੋਰ ਕਿਤੇ ਹੈ। ਇਹਨਾਂ ਦੇ ਦੋਸ਼ੀ ਇਕੱਲੇ ਉਹ ਮੁੰਡਾ ਕੁੜੀ ਨਹੀਂ ਗੇ, ਐਵੇਂ ਹਵਾ 'ਚ ਡਾਂਗਾ ਮਾਰੀ ਜਾਂਦੇ ਆਪਾਂ। ਇਹਦਾ ਦੋਸ਼ ਸਾਡਾ ਜਿਹੜਾ ਇਸ ਟਾਈਮ ਦਾ ਜਿਹੜਾ ਸਟਰਕਚਰ ਹੈ, ਸੋਸ਼ਲ ਸਟਰਕਚਰ ਹੈ, ਉਹਦੇ 'ਚ ਪਿਆ। ਇਹਦੇ ਉੱਪਰ ਕਈ ਵਾਰ ਮੈਂ ਪਹਿਲਾਂ ਗੱਲ ਕੀਤੀ ਹੈ, ਸਮੇਂ ਦੇ ਹਿਸਾਬ ਨਾਲ ਬਹੁਤ ਸਾਰੀਆਂ ਚੀਜ਼ਾਂ ਬਦਲਣੀਆਂ ਚਾਹੀਦੀਆਂ ਨੇ, ਨਹੀਂ ਬਦਲ ਰਹੀਆਂ। ਉਹਦੇ ਚੋਂ ਫਿਰ ਬਹੁਤ ਸਾਰੀਆਂ ਗਲਤ ਘਟਨਾਵਾਂ ਜਨਮ ਲੈ ਰਹੀਆਂ ਨੇ। ਤੇ ਇਹ ਸਭ ਕੁਝ ਦੇ ਉੱਪਰ ਤੁਹਾਡਾ ਕੀ ਵਿਚਾਰ ਹੈ? ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।